ਕਹਿੰਦੇ ਸੀ ਕਿਹੜੇ ਪਿੰਡ 'ਚ ਬਾਹਲੇ?
ਬਾਗੇ ਵਾਲੀ ਜਿਸੇ ਸਾਢੇ ਸੱਤ ਅੱਠ ਸੌ ਪਸ਼ੂ ਨੂੰ ਦਵਾਈ ਬਾਗੀ ਪੰਦਰਾਂ ਸਾਲਾਂ ਚ।
ਅੱਛਾ ਜੀ।
ਬਾਗੇ ਵਾਲੇ ਪਿੰਡ ਕਿਸੇ ਤੋਂ ਮਰਜ਼ੀ ਪੁੱਛ ਲਿਓ।
ਹਾਂ।
ਬੱਚੇ ਬੱਚੇ ਤੋਂ ਵੀ ਪ- ਦਿਨ ਨਹੀਂ ਦਵਾਈ ਦੇਣੀ, ਤਿੰਨ ਦਿਨ ਨਹੀਂ ਦੇਣੀ, ਕੇਰਾਂ ਦਵਾਈ ਦੇਣੀ ਹੈ, ਇੱਕ ਦਿਨ ਹੀ।
ਇੱਕ ਡੰਗ ਹੀ ਦੇਣੀ ਆ। ਠੀਕ ਆ। ਇੱਕ
ਬਹੱਤਰ ਘੰਟਿਆਂ 'ਚ ਜਮਾ ਸੈੱਟ ਕਰ ਲੂ, ਰੱਸੀ ਲਾ ਦਿਆਂਗੇ, ਹੋਰ ਦੱਸ।
ਬਸ ਇੱਕ ਡੰਗ ਦੇਣੀ ਆ ਦਵਾਈ।
ਇੱਕੋ ਡੰਗ ਦੇਣੀ ਹੈ।
ਕਾਹਦੇ 'ਚ ਮਿਲਾ ਮਲੂ ਕੇ?
ਨੇ ਭਾਰ ਦੀ ਦਵਾਈ ਲਿਆਂਦੀ ਸੀ ਤੇ ਵੀ ਸ- ਸਾਰੇ ਹਾਂ ਚੌਕਿਆਂ ਤੋਂ ਲੋਟ ਹੋ ਗਈ ਸਾਰੇ ਪਸ਼ੂ, ਕਿਸੇ ਨੂੰ ਮਰਜ਼ੀ ਪੁੱਛ ਲਓ ਬਾਗੇ ਵਾਲੇ।
ਚੌਕਿਆਂ ਤੋਂ। ਠੀਕ ਆ, ਠੀਕ।
ਸਾਡੇ ਭੁਚਰੀ ਬਾਣੀਆਂ ਸੀ, ਉਹ ਰੱਸੀ ਲੱਗੀ ਵਾਲੀ ਮੈਂਸ ਲੈਂਦਾ, ਮੈਨੂੰ ਕਹਿ ਦਿੰਦਾ ਵੀ ਦਵਾਈ ਬਣਾ ਦੇ ਕਾਕੇ, ਤੇ ਰੱਸੀ ਲੱਗੀ ਹੈ।
ਹਾਂ ਹਾਂ। ਅੱਛਾ ਜੀ। ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਵਾਗਤ ਆ। ਕਈ ਵਾਰੀ ਨਾ ਬਾਈ ਆਪਾਂ ਨੂੰ ਚੰਗੇ ਚੰਗੇ ਪਸ਼ੂ ਭਾਰ ਜਦੋਂ ਪੈਣ ਲੱਗ ਜੇ, ਉਹਦੇ ਕਰਕੇ ਵੇਚਣੇ ਪੈ ਜਾਂਦੇ ਆ। ਆ ਬਾਪੂ ਹੋਰੀ ਕੋਲ ਆਏ ਆ ਆਪਾਂ, ਪਿੰਡ ਇਹਨਾਂ ਦਾ chauke, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨਾਂ ਦੀ ਮੌੜ ਮੰਡੀ ਆ ਗਈ। ਕੀ ਨਾਂ ਸੀ ਬਾਪੂ ਆਪਣਾ?
ਨਾਮ ਇਹਨਾਂ ਆਪਣਾ ਕਾਕਾ ਹੈ ਜੀ ਮੇਰਾ ਨਾਮ, ਆਮ ਤਾਂ ਪਿੰਡ ਪਿੰਡ ਕਾਕਾ ਵੈਦ ਕਹਿੰਦੇ ਨੇ, ਕਾਗਜ਼ਾਂ 'ਚ ਮੇਰਾ ਨਾਂ ਜਰਨੈਲ ਹੈ।
ਕਾਕਾ ਵੈਦ। ਠੀਕ ਆ ਜੀ। ਠੀਕ ਆ, ਠੀਕ ਆ।
ਤੇ
ਕਾਕਾ ਵੈਦ ਹੋਰਾਂ ਕੋਲੇ ਆਏ ਆ। ਬਾਪੂ ਕਹਿੰਦਾ ਕਿੰਨਾ ਮਰਜ਼ੀ ਪਸ਼ੂ ਤੇ ਭਾਰ ਪੈਂਦਾ ਹੋਵੇ, ਰੱਸੀਆਂ ਲੱਗੀਆਂ ਹੋਣ, ਪੰਦਰਾਂ ਵੀਹ ਸਾਲ ਸਾਡਾ ਪੁਰਾਣਾ ਕੰਮ ਆ, ਚੰਗੇ ਚੰਗੇ ਪਸ਼ੂ ਜਿਹੜੇ ਐਂ ਵੇਚਣੇ ਪੈਂਦੇ ਆ, ਕਹਿੰਦਾ ਅਸੀਂ ਇਲਾਜ ਕਰਿਆ, ਠੀਕ ਕਰਿਆ, ਸਾਰੇ ਕਾਪੀ ਤੇ ਲਿਖੀ ਬੈਠੇ ਆ। ਇੱਕ ਸਾਲ 'ਚ ਪਤਾ ਹੀ ਨਹੀਂ ਕਿੰਨੀ ਦਵਾਈ ਵਗ ਜਾਂਦੀ ਆ। ਬਾਪੂ ਕਹਿੰਦਾ ਵੀਡੀਓ ਆਪਾਂ ਤਾਂ ਬਣਾਉਣ ਆਏ ਆ, ਕਿਸੇ ਦਾ ਬਈ ਫਾਇਦਾ ਹੋ ਜੇ, ਬੇਜ਼ਬਾਨ ਕਿਸੇ ਦਾ ਠੀਕ ਹੋ ਜੇ, ਕਿਸੇ ਦਾ ਦੁੱਧ ਘਰੇ ਹੋ ਜੇ, ਵੀ ਮਜਬੂਰੀ 'ਚ ਨਾ ਵੇਚਣਾ ਪਵੇ ਬੰਦੇ ਨੂੰ। ਹੋਰ ਕੀ ਹਾਲ ਆ ਬਾਪੂ?
ਠੀਕ ਹੈ ਜੀ।
ਠੀਕ।
ਇੱਕ ਸਾਪਿਆਂ ਵਾਲੀ ਤੋਂ ਆਏ ਸੀ ਜੀ, ਦੋ ਮਹੀਨੇ ਹੋ ਗਏ ਮੈਂ ਸੂਈ ਨੂੰ, ਵੀਹ ਹਜ਼ਾਰ ਰੁਪਈਆ ਲੱਗ ਗਿਆ ਉੱਤੇ।
ਅੱਛਾ।
ਮੇਰੀ ਦਵਾਈ ਗਈ ਸੀ ਸਾਪਿਆਂ ਵਾਲੀ।
ਠੀਕ ਆ।
ਉਹ ਕਹਿੰਦਾ ਯਾਰ ਚੌ ਤੋਂ ਦਵਾਈ ਲਿਆਗਾ ਤੂੰ ਵੀ ਜੈ- ਉਹ ਕਹਿੰਦਾ ਯਾਰ ਕਿ ਮੇਰਾ ਵੀਹ ਹਜ਼ਾਰ ਲੱਗ ਗਿਆ, ਪੰਜ ਸੌ ਨਾਲ ਕਿਵੇਂ ਹਟਾ ਦੂ?
ਹਾਂ ਹਾਂ।
ਉਹ ਕਹਿੰਦਾ ਕਿ ਮ, ਪੰਜ ਸੌ ਦੀ ਮੇਰੀ ਗੱਡੀ ਤੇਲ ਖਾ ਜੂ।
ਅੱਛਾ ਜੀ।
ਉਹ ਕਹਿੰਦਾ ਮੈਥੋਂ ਹਜ਼ਾਰ ਰੁਪਈਆ ਲੈ ਲਈ, ਸਟਾਂਪ ਤੇ ਲਿਖ ਲਾ, ਜਾ ਕੇ ਦਵਾਈ ਲਿਆ, ਜੇ ਨਾ ਭਾਰ ਹਟਿਆ ਮੈਥੋਂ ਲੈ ਲਈ ਹਜ਼ਾਰ।
ਦੇਖ ਇੰਨਾ ਯਕੀਨ ਸੀ ਬੰਦੇ ਤੇ।
ਹਾਂ, ਇੰਨਾ ਯਕੀਨ ਸੀ ਬੰਦੇ ਨੂੰ। ਜਦੋਂ ਉਹ ਦਵਾਈ ਲੈ ਗਏ ਤੇ ਭਾਰ ਹਟ ਗਿਆ।
ਹਾਂ। ਠੀਕ ਹੈ।
ਜਦੋਂ ਦੂਜੇ ਸੂਏ ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਉਹਨਾਂ ਨੂੰ ਮੈਂ ਆਖਿਆ, ਮੈਂ ਕਿਹਾ ਮੈਨੂੰ ਜਾ ਕੇ ਦੱਸ ਦਿਓ ਹਟ ਗਿਆ ਤਾਂ ਵੀ ਦੱਸ ਦਿਓ, ਨਾ ਹਟਿਆ ਤਾਂ ਵੀ ਦੱਸ ਦਿਓ।
ਹਾਂਜੀ। ਹਾਂ।
ਉਹਨਾਂ ਨੇ ਮੈਨੂੰ ਦੱਸਿਆ ਨਾ, ਜਦੋਂ ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਅੱਠ ਦੀ, ਉਹ ਕਹਿੰਦੇ ਵੀ ਦਵਾਈ ਲਿਜਾਣੀ ਹੈ।
ਹਾਂਜੀ। ਹਾਂ।
ਮੈਂ ਆਖਿਆ ਮੈਂ ਮੈਂ ਤੁਹਾਨੂੰ ਸਿਆਣ ਲਿਆ ਬਈ, ਤੁਸੀਂ ਦਵ- ਦਵਾਈ ਲਗਾਈ ਜਿਹੜੀ ਦੋ ਮਹੀਨੇ ਵਾਲੀ ਤੇ ਉਹਨੂੰ ਹਟ ਗਿਆ ਸੀ ਕਿ ਬੇਇੱਜ਼ਤੀ।
ਹਾਂਜੀ ਹਾਂਜੀ।
ਕਹਿੰਦੇ ਬਾਈ
ਹੂੰ, ਤੇ ਇੱਕ ਬਾਪੂ ਤੁਸੀਂ ਕਹਿੰਦੇ ਸੀ ਕਿਹੜੇ ਪਿੰਡ 'ਚ ਬਾਹਲੇ?
ਬਾਗੇ ਵਾਲੀ ਜਿਸੇ ਸਾਢੇ ਸੱਤ ਅੱਠ ਸੌ ਪਸ਼ੂ ਨੂੰ ਦਵਾਈ ਬਾਗੀ ਪੰਦਰਾਂ ਸਾਲਾਂ ਚ।
ਅੱਛਾ ਜੀ।
ਬਾਗੇ ਵਾਲੇ ਪਿੰਡ ਕਿਸੇ ਤੋਂ ਮਰਜ਼ੀ ਪੁੱਛ ਲਿਓ, ਬੱਚੇ ਬੱਚੇ ਤੋਂ ਵੀ ਪ- ਭਾਰ ਦੀ ਦਵਾਈ ਲਿਆਂਦੀ ਸੀ ਤੇ ਵੀ ਚੌਕਿਆਂ ਤੋਂ।
ਹਾਂ।
ਸ- ਸਾਰੇ ਹਾਂ ਚੌਕਿਆਂ ਤੋਂ ਲੋਟ ਹੋ ਗਈ ਸਾਰੇ ਪਸ਼ੂ, ਕਿਸੇ ਨੂੰ ਮਰਜ਼ੀ ਪੁੱਛ ਲਓ ਬਾਗੇ ਵਾਲੇ।
ਠੀਕ ਆ, ਠੀਕ ਆ। ਵੀ ਜਦੋਂ ਐ ਸਾਰੇ ਇੰਨੇ ਪਸ਼ੂ ਠੀਕ ਕਰਦੇ ਤੁਸੀਂ।
ਹਾਂ, ਇੱਕ ਪਸ਼ੂ ਨੂੰ ਵੀ ਨਹੀਂ ਵੀ ਨਾ ਹਟਿਆ ਹੋਵੇ,
ਠੀਕ ਆ, ਠੀਕ ਆ। ਕਿੰਨਾ ਮਰਜ਼ੀ ਭਾਰ ਰੱਸੀਆਂ ਲੱਗੀਆਂ ਹੋਣ।
ਕਿੰਨਾ ਭਾ ਰੱਸੀ ਲੱਗੀ ਹੋਵੇ, ਤਿੰਨ ਮਹੀਨੇ ਰਹਿੰਦੇ ਹੁਣ, ਦੋ ਮਹੀਨੇ ਰਹਿੰਦੇ ਹੁਣ। ਇੱਕ ਜੇ ਪਸ਼ੂ ਸਮਰਦਾ, ਜਿਹੜੀ ਅਫਸਰ ਝੋਟੀ ਹੈ, ਉਹ ਜਦੋਂ ਹੀਟ ਚ ਆਉਂਦੀ ਹੈ ਉਦੋਂ ਭਾਰ ਦਿਖਾਉਂਦੀ ਹੈ, ਆਪਾਂ ਉਹਨੂੰ ਦਵਾਈ ਦੇ ਦਾਂਗੇ, ਨਾ ਭਾਰ ਹਟ ਜੂ ਨਾ ਰਹਿ ਜੂ।
ਹਾਂ ਹਾਂ। ਅੱਛਾ, ਵੀ ਨਾਲ ਗੱਭਣ ਵੀ ਰਹਿ ਜੂ।
ਇਹ ਹਾਂ, ਇਸੇ ਦਵਾਈ ਨਾਲ ਨੇ ਗੱਭਣ ਰਹਿ ਜੀ।
ਲੈ ਆ ਵੀ ਦੇਖੋ ਵੀਰੇ, ਕਈ ਵਾਰੀ ਆਪਾਂ ਕਾਟੂ ਮਾਲ ਚ ਮੈਂ ਚੰਗੀਆਂ ਚੰਗੀਆਂ ਝੋਟੀਆਂ ਖੜੀਆਂ ਦੇਖੀਆਂ ਵੀਰੇ, ਜਿਹੜੀਆਂ ਗੱਭਣਾਂ ਵੀ ਨਹੀਂ ਰਹਿੰਦੀਆਂ, ਜੇ ਮਾੜਾ ਮੋਟਾ ਭਾਰ ਦਿਖਾਉਂਦਾ ਪਸ਼ੂ, ਬਾਪੂ ਕਹਿੰਦਾ ਨਾ ਗੱਭਣ ਵੀ ਰਹਿ ਜੂ।
ਹੀ ਹੀਟ ਚ ਆ ਕੇ ਦਿਖਾਉਂਦੀਆਂ ਮੈਸਾਂ ਉਹ ਜਿਹੜੀਆਂ ਅਫਸਰਾਂ ਝੋਟੀਆਂ ਹੁੰਦੀਆਂ, ਜਾਂ ਸੂਣ ਆ ਸੂਈ ਹੋਈ ਮੈਂਸ ਜਦੋਂ ਹੀਟ ਚ ਆਉਂਦੀ ਹੈ ਉਦੋਂ ਵਜਨ ਦਿਖਾਉਣ ਲੱਗ ਜਾਂਦੀ ਆ, ਆਪਾਂ ਦਵਾਈ ਦੇਵਾਂਗੇ, ਨਾਲੇ ਉਹਦੇ ਨਾਲ ਰਹਿ ਜੂ ਤੇ ਨਾਲੇ ਭਾਰ ਹਟ।
ਹਾਂ, ਕਈ ਹਾਂ। ਆਹ ਦੇਖ ਲਓ, ਬਾਪੂ ਨੇ ਘਰੇ ਵੀ ਰੱਖੇ ਆ, ਕਹਿੰਦਾ ਕਦੇ ਯਾਰ ਇੱਕ ਪੈਸੇ ਦੀ ਪ੍ਰੋਬਲਮ ਨਹੀਂ ਆਈ। ਆਪਦੇ ਤਾਂ ਹੁਣੀ ਕੀ ਆ, ਲੋਕਾਂ ਦੇ ਵੀ ਆਪਾਂ ਬਾਹਲੇ ਦੁਨੀਆ ਦੇ ਠੀਕ ਕਰੇ ਆ। ਤੇ ਨੰਬਰ ਇੱਕ ਵਾਰੀ ਜ਼ਰੂਰ ਬੋਲ ਦੇ ਬਾਪੂ ਦੁਬਾਰੇ ਆਪਦਾ।
ਚੁਰਾਨਵੇਂ ਛੇ ਸੌ ਪਚਵੰਜਾ ਛਿਆਹਠ ਚਾਰ ਸੌ ਪੰਜਾਹ।
ਹਾਂਜੀ।
ਜੇ ਮੈਂ ਆਪਣਾ ਗਾਂ ਮ- ਮੈਂਸ ਮੈਲਾ ਮੂਦੀ ਹੈ, ਉਹ ਵੀ ਆਪਾਂ ਦਵਾਈ ਦਿੰਦੇ ਆ।
ਠੀਕ ਆ ਜੀ, ਠੀਕ ਆ। ਬਾਕੀ ਵੀ ਸੰਪਰਕ ਕਰ ਲਿਓ ਜੀ ਇਹਨਾਂ ਨਾਲ। ਪਿੰਡ ਇਹਨਾਂ ਦਾ chauke ਰਹਿ ਗਿਆ, ਕੋਲੇ ਆ ਜਿਓ। ਕੋਲੇ ਆ ਕੇ ਦਵਾਈ ਲੈ ਜਾਣੀ ਚਾਹੁੰਦਾ, ਕੋਲੇ ਵੀ ਲਿਆ ਸਕਦੇ ਹੋ। ਨਹੀਂ ਬਾਪੂ ਹੋਰੇ ਆਨਲਾਈਨ ਵੀ ਭੇਜ ਦੇਣਗੇ, ਪੜ੍ਹੇ ਲਿਖੇ ਬੱਚੇ ਹੈਗੇ ਆ, ਸਾਰਾ ਆਨਲਾਈਨ ਵੀ ਅੱਜ ਕੱਲ ਸਾਰਾ ਕੁਝ ਜਾਂਦਾ ਵੀਰੇ। ਉਹ ਦਵਾਈਆਂ ਤੁਹਾਡੇ ਘਰੇ ਬੈਠੇ ਵੀ ਤੁਸੀਂ ਮੰਗਾ ਸਕਦੇ ਹੋ। ਉਹ ਖਰਚਾ ਉੱਤੇ ਪੈ ਜੂ ਜਿਹੜਾ ਸੌ ਪੰਜਾਹ ਉੱਤੇ ਲੱਗੂ ਬਈ।
ਕਿ ਕੇਰੇ ਦਵਾਈ ਦੇਣੀ ਹੈ, ਦੋ ਦਿਨ ਨਹੀਂ ਦਵਾਈ ਦੇਣੀ, ਤਿੰਨ ਦਿਨ ਨਹੀਂ ਦੇਣੀ, ਕੇਰਾਂ ਦਵਾਈ ਦੇਣੀ ਹੈ, ਇੱਕ ਦਿਨ ਹੀ।
ਇੱਕ ਡੰਗ ਹੀ ਦੇਣੀ। ਠੀਕ ਆ।
ਬਹੱਤਰ ਘੰਟਿਆਂ 'ਚ ਜਮਾ ਸੈੱਟ ਕਰ ਲੂ, ਰੱਸੀ ਲਾ ਦਿਆਂਗੇ, ਹੋਰ ਦੱਸ।
ਬਸ ਇੱਕ ਡੰਗ ਦੇਣੀ ਆ ਦਵਾਈ।
ਇੱਕੋ ਡੰਗ ਦੇਣੀ ਹੈ।
ਕਾਹਦੇ ਚ ਮਿਲਾ ਮਲੂ ਕੇ ਕਿਵੇਂ ਬਾਪੂ?
ਅਸੀਂ ਪਿੰਨੀਆਂ ਬਣਾ ਕੇ ਦੇਵਾਂਗੇ।
ਅੱਛਾ।
ਪਿੰਨੀਆਂ ਪੰਜੇ ਹੀ ਦੇਣੀਆਂ, ਕੋਈ ਉਹਦੇ 'ਚ ਦਾਣੇ 'ਚ ਨਹੀਂ ਰਲਾਉਣੀ।
ਹਾਂ।
ਕੋਈ ਉਹਨੂੰ ਊਂ ਨੀ ਉਹ ਕਰਨਾ, ਅਖਬਾਰ 'ਚ ਵਲੇਟ ਕੇ ਦੇ ਦਿਓ, ਬਸ ਭਾਰ ਤਾਂ ਹਟ ਗਿਆ।
ਠੀਕ ਆ, ਠੀਕ ਆ। ਵੀਡੀਓ ਬਾਈ ਅੱਗੇ ਸ਼ੇਅਰ ਕਰ ਦਿਓ, ਕਿਸੇ ਭਰਾ ਦਾ ਫਾਇਦਾ ਹੋ ਜੇ, ਕਿਸੇ ਦਾ ਬੇਜ਼ਬਾਨ ਇਹ ਦਿੱਕਤ ਕਰਕੇ ਨਾ ਵੇਚਣਾ ਪਵੇ। ਰਾਜੀ ਖੁਸ਼ੀ ਕੋਈ ਚਾਰ ਪੈਸੇ ਵੱਟਦਾ ਉਹ ਵੇਚੀ ਜਾਵੇ। ਗੱਲ ਕਰ ਭਾਰ ਦੀ ਸਮੱਸਿਆ ਕਰਕੇ ਇਹ ਤੋਂ ਤੰਗ ਆ ਕੇ ਨਾ ਕਿਸੇ ਨੂੰ ਪਸ਼ੂ ਵੇਚਣਾ।
ਇੱਥੇ ਜੀ ਸਾਡੇ ਭੁਚਰੀ ਬਾਣੀਆਂ ਸੀ।
ਹਾਂ।
ਉਹ ਰੱਸੀ ਲੱਗੀ ਵਾਲੀ ਮੈਂਸ ਲੈਂਦਾ, ਮੈਨੂੰ ਕਹਿ ਦਿੰਦਾ ਵੀ ਦਵਾਈ ਬਣਾ ਦੇ ਕਾਕੇ।
ਹਾਂ।
ਤੇ ਰੱਸੀ ਲੱਗੀ ਹੈ।
ਅੱਛਾ ਜੀ।
ਤੇ ਇੱਕ ਮੈਂ ਮੈਂਸ ਦੇ ਡੋਢ ਮਣ ਮੰਗਾ ਮੰਗੂ ਭਾਰ ਪੈ ਗਿਆ, ਸਾਰਾ ਸਮਾਨ ਬਾਹਰ ਨਿਕਲ ਆਇਆ।
ਬੱਚੇ ਦਾ ਨਹੀਂ ਬਾਹਰ ਨਿਕਲ ਗਿਆ।
ਦਾ- ਬੱਚੇ ਤਾਂ ਨਹੀਂ ਬਾਹਰ ਨਿਕਲ ਆਈ। ਮ- ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਦ- ਦਵਾਈ ਤਾਂ ਤੂੰ ਲੈ ਜਾ, ਰੇਤਾ ਲੱਗਿਆ ਹੋਇਆ ਹੋਊਗਾ, ਨਿਗਾਹ ਰੱਖੀ।
ਹਾਂ।
ਉਹ ਕਹਿੰਦਾ ਕੋਈ ਦਿੱਕਤ ਨਹੀਂ, ਕਰੜੀ ਜੀ ਬਣਾ ਦੇ। ਮੈਂ ਕਰੜੀ ਜੀ ਬਣਾਤੀ, ਜਦੋਂ ਤੜਕੇ ਜਾ ਕੇ ਦੇਖੀ, ਉਹਨੇ ਦਵਾਈ ਦੇ ਕੇ ਮੈਂ ਇਸ ਸਮੇਂ ਵਧੀਆ ਖੜੀ ਤੇ ਮਗਰੋਂ ਪੰਜ ਸੱਤ ਦਿਨਾਂ ਤੋਂ ਬਾਅਦ ਮੰਡੀ 'ਚ ਤੇ ਵੇਚਤੀ।
ਠੀਕ ਆ, ਵੀ ਭਾਰ ਜਮਾ ਉਹ ਬੰਦਾ ਕੱਲੀਆਂ ਭਾਰ ਵਾਲੇ ਪਸ਼ੂ ਲੈਂਦਾ ਸੀ।
ਜਮਾ ਇੱਕੋ ਹੀ ਕਰਤੀ ਹਟਾ। ਹਾਂ, ਭਾਰ ਵਾਲੇ ਲੈਂਦੇ। ਰੱਸੀ ਲੱਗੀ
ਦਵਾਈ ਤੁਹਾਡੇ ਤੋਂ ਲੈ ਜਾਂਦਾ, ਠੀਕ ਕਰ ਕਰਕੇ ਵਧੀਆ ਵੇਚਦਾ।
ਹਾਂ, ਪੰਜ ਹਜ਼ਾਰ ਦਸ ਬੰਦੇ ਮਿਲ ਜਾਂਦੀ ਹੈ ਜੀ।
ਠੀਕ ਆ, ਠੀਕ ਆ ਜੀ, ਠੀਕ ਆ।
ਤੇ ਪੰਜ ਸੌ ਨਾ ਸਰਦਾ ਇਹਨੂੰ।
ਹਾਂ, ਸਹੀ ਗੱਲ ਆ ਬਾਪੂ।
ਕੋਟਲੀ ਦੇ ਵੀ ਐਂ ਲੈ ਕੇ ਗਏ ਵੀਰੇ, ਕੋਟਲੀ ਦੇ ਮੈਂਸ ਨੂੰ ਹਟਿਆ ਨਾ, ਮਹੀਨੇ ਤੋਂ ਬਾਅਦ ਫੇਰ ਭਾਰ ਪੈ ਗਿਆ।
ਹਾਂਜੀ।
ਲੁਧਿਆਣੇ ਲੈ ਕੇ ਵਗ ਗਏ, ਲੁਧਿਆਣੇ ਵਾਲੇ ਕਹਿੰਦੇ ਵੀ ਆਪਰੇਸ਼ਨ ਹੋਊਗਾ।
ਅੱਛਾ ਜੀ।
ਤੇ ਵੀ ਭਾਰ ਨਹੀਂ ਹਟਦਾ, ਤੁਸੀਂ ਇੱਕ ਵਾਰੀ ਇਹਦਾ ਭਾਰ ਹਟਾਓ। ਤਾਂ ਅਸੀਂ ਉਹਨੂੰ ਦਵਾਈ ਫੇਰ ਦਿੱਤੀ ਦੁਬਾਰੇ ਬਣਾ ਕੇ।
ਠੀਕ ਆ ਜੀ।
ਭਾਰ ਪੈਣੋਂ ਹਟ ਗਿਆ ਤਾਂ ਉਹਨਾਂ ਨੇ ਆਪਰੇਸ਼ਨ ਕਰਾਤਾ, ਮੈਂ ਠੀਕ ਹੋ ਗਈ।
ਠੀਕ ਠੀਕ ਆ, ਠੀਕ ਆ ਜੀ।
ਹੌਲੀ ਵਾਲੇ ਪਸ਼ੂ ਵੀ ਠੀਕ ਹੋਏ। ਆਪਰੇਸ਼ਨ ਕਰਾ ਕੇ।
ਬਈ ਕਿਸੇ ਵੀ ਭਰਾ ਦਾ ਜੇ ਕੋਈ ਇਹੋ ਜਿਹੀ ਦਿੱਕਤ ਹੈਗੀ ਆ, ਇੱਕ ਵਾਰੀ ਜ਼ਰੂਰ ਸੰਪਰਕ ਕਰਿਓ ਬਾਬੇ ਹੋਰਾਂ ਨਾਲ। ਸਿਰਫ ਪੰਜ ਸੌ ਰੁਪਏ ਦੀ ਦਵਾਈ ਆ, ਕੋਈ ਵੱਧ ਨਹੀਂ ਵਿੱਚ ਲਈ ਜਾਂਦੇ। ਅੱਜ ਕੱਲ ਦਵਾਈਆਂ ਦਾ ਹਰੇਕ ਹੀ ਜਣਾ ਖਣਾ ਬਣਾਈ ਜਾਂਦਾ। ਬਾਪੂ ਕਹਿੰਦਾ ਜਮਾ ਸਾਡਾ ਰਿਜ਼ਲਟ ਲਿਖਿਆ ਹੋਇਆ, ਆ ਕੇ ਕਾਪੀ ਫੜ ਲਿਓ, ਨੰਬਰ ਲਿਖਿਆ, ਉਹਨਾਂ ਤੋਂ ਤੁਸੀਂ ਪੁੱਛ ਲਿਓ ਵੀ ਕੀ ਰਿਜ਼ਲਟ ਮਿਲਿਆ ਦਵਾਈ ਦੇ। ਪੰਜ ਸੌ ਰੁਪਏ ਦੀ ਸਿਰਫ ਦਵਾਈ ਆ ਬਾਈ, ਜਿਹੜੇ ਭਰਾ ਨੂੰ ਚਾਹੀਦੀ ਆ, ਬਾਈ ਦਾ ਉੱਤੇ ਨੰਬਰ ਚੱਲੀ ਜਾਂਦਾ। ਪਿੰਡ chauke, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਇਹਨਾਂ ਨੂੰ ਮੌੜ ਮੰਡੀ।